ਨਕੋਦਰ ਦੀਆਂ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਤਸਵੀਰਾਂ ਦਿਖਾਈਆਂ ਅ, ਦਿਖਾਉਂਦੇ ਹੈਗੇ ਆ। ਅੱਜ ਜਿਹੜਾ ਹੈਗਾ ਵਾ ਕਰਵਾ ਚੌਥ ਦਾ ਵਰਤ। ਕਰਵਾ ਚੌਥ ਦਾ ਵਰਤ ਇਸ ਲਈ ਰੱਖਿਆ ਜਾਂਦਾ ਹੈਗਾ, ਮਹਿਲਾਵਾਂ ਜਿਹੜੀਆਂ ਖਾਸ ਕਰਕੇ ਇਹ ਵਰਤ ਤਾਂ ਰੱਖਦੀਆਂ ਨੇ, ਉਹਨਾਂ ਦੇ ਪਤੀ ਦੀ ਲੰਮੀ ਉਮਰ ਹੋਵੇ। ਅੱਜ ਨਕੋਦਰ ਦੇ ਵਿੱਚ ਜਿਹੜਾ ਹੈਗਾ ਕਥਾ ਦੀਆਂ ਰਸਮਾਂ ਜਿਹੜੀਆਂ ਹੈਗੀਆਂ ਵਾ ਸ਼ੁਰੂ ਹੋ ਚੁੱਕੀਆਂ ਹੈਗੀਆਂ ਵਾ। ਇੱਕ ਵਾਰੀ ਮੈਂ ਕੈਮਰਾਮੈਨ ਮੰਗੇ ਨੂੰ ਕਹੂੰਗਾ ਕਿ ਦਿਖਾ ਦੇਣ ਕਿ ਕਿਸ ਤਰ੍ਹਾਂ ਜਿਹੜੀਆਂ ਅ, ਮਹਿਲਾਵਾਂ ਦੀ ਗੱਲ ਕਰੀਏ, ਚਾਹੇ ਸੁਹਾਗਣਾਂ ਦੀ ਗੱਲ ਕਰੀਏ, ਚਾਹੇ ਅਣਵਿਆਹੀਆਂ ਕੁੜੀਆਂ ਦੀ ਗੱਲ ਕਰੀਏ, ਇਸ ਵੇਲੇ ਜਿਹੜੀਆਂ ਹੈਗੀਆਂ ਵਾ ਇਕੱਠੀਆਂ ਹੋ ਕੇ ਜਿਹੜੀ ਕਥਾ ਦੀ ਜਿਹੜੀ ਰਸਮ ਹੋ ਰਹੀ ਹੈਗੀ, ਕਥਾ ਸੁਣਾਈ ਜਾ ਰਹੀ ਹੈਗੀ ਆ ਅਤੇ ਇਸ ਕਥਾ ਦੇ ਵਿੱਚ ਜਿਹੜਾ ਹੈਗਾ ਵਾ ਕਾਫੀ ਕੁਝ ਸਿੱਖਣ ਨੂੰ ਵੀ ਮਿਲਦਾ ਹੈਗਾ ਵਾ ਅਤੇ ਇਹ ਤਸਵੀਰਾਂ ਜਿਹੜੀਆਂ ਗਾਂਹ ਤੁਹਾਨੂੰ ਅੱਗੇ ਵੀ ਦਿਖਾਵਾਂਗੇ।
ਥੋੜੇ ਪਿੱਛੇ ਜੇ ਰਸਤਾ ਬਣਾ ਲੈਣਾ ਸੀ, ਫੇਸ ਬਣਾਉਣਾ ਹੀ ਪੈਣਾ। ਟਿੱਕਾ ਉਹਦਾ ਉਹੀ ਤਾਂ ਆਪਣੇ ਮਾਂਗ ਭਰੋਗੇ।
ਚੱਲ ਤੂੰ ਲਗਾ।
ਜਦੋਂ ਆਈ ਤੇ ਉਹਨੇ ਆ ਕੇ ਦੇਖਿਆ ਕਿ ਉਹ ਜਿਹੜਾ ਰਾਜਾ ਇਹਨੂੰ ਭੁੱਲ ਗਿਆ ਹੋਇਆ ਸੀਗਾ ਰਾਣੀ ਨੂੰ। ਜਿਹੜੀ ਰਾਣੀ ਸੀ ਉਹ ਗੋਲੀ ਬਣ ਗਈ, ਉਹ ਗੋਲੀ ਸੀ ਰਾਣੀ ਬਣ ਗਈ। ਜਦੋਂ ਉਹ-
ਕਰਵਾ ਚੌਥ ਦਾ ਵਰਤ ਆਇਆ ਨਾ ਫੇਰ ਤੇ ਰਾਜਾ ਚੱਲਿਆ ਸ਼ਹਿਰ।
ਹਾਂ। ਰਾ- ਜੰਗਲ ਸੇ ਸ਼ਿਕਾਰ ਨੂੰ ਚੱਲਿਆ।
ਸ਼ਹਿਰ ਚੱਲਿਆ ਵਰਤ ਲੈਣ ਵਾਸਤੇ। ਰਾਣੀ ਨੂੰ ਪੁੱਛਦਾ, ਕੀ ਲਿਆਵਾਂ ਤੇਰੇ ਜੋਗਾ? ਤੇ ਗੋਲੀ ਕਹਿੰਦੀ, ਮੇਰੇ ਜੋਗਾ ਲਿਆਈ। ਰਾਣੀ ਕਹਿੰਦੀ, ਲੈ ਮੇਰੇ ਜੋਗੀ ਲਿਆਈ ਗੁੱਡੜੀਆਂ, ਪੰਜ ਗੁੱਡੜੀਆਂ। ਤੇ ਉਹ ਜਿਹੜੀ ਗੋਲੀ ਸੀ ਉਹ ਕਹਿੰਦੀ, ਮੇਰੇ ਜੋਗਾ ਸੁਹਾਗ ਦਾ ਸਾਰਾ ਸਮਾਨ। ਅੱਗਾ ਤੁਸੀਂ ਵੀ ਕਰੋ ਭੈਣ ਜੀ।
ਮਾਨ ਪੈਰ ਪਾਈ ਨਾ, ਸੁੱਤੜਾ ਜਗਾਈ ਨਾ, ਰੁੱਸੜਾ ਮਨਾਈ ਨਾ, ਪਿਆਰੀ ਵੀਰਾ ਚੰਨ ਚੜੇ ਤੇ ਪਾਣੀ ਪੀਣਾ, ਤੇਰੀ ਨਾ, ਘੁੰਮ ਚਰਖੜਾ ਫੇਰੀ ਨਾ, ਮਾਨ ਪੈਰ ਪਾਈ ਨਾ, ਸੁੱਤੜਾ ਜਗਾਈ ਨਾ, ਰੁੱਸੜਾ ਮਨਾਈ ਨਾ, ਪਿਆਰੀ ਵੀਰਾ।
ਅੱਜ ਦਾ ਦਿਨ ਵੀ ਅੱਜ ਸ਼ੁੱਕਰਵਾਰ, ਸ਼ੁੱਕਰਵਾਰ।
ਆਪੋ ਆਪਣੇ ਲਓ, ਪਾਓ ਆਪਣੇ ਗੜਵੀ ਚ ਜਲ।
ਮੈਂ ਇੱਧਰ ਮੂੰਹ ਕਰਨੇ ਉੱਧਰ ਖਿੱਚਦੇ ਬੈਠੇ, ਮੈਂ ਤੇ ਖੜੀ ਨੂੰ ਨਾ ਮੈਂ ਕਰਨੀ ਹੁੰਦੀ। ਉਹ ਮੁੰਡੇ ਰਾਤੀ ਰੋਂਦੇ ਉੱਥੇ ਵਿਦਾ ਕੀਤਾ ਸਾਰੇ ਕਹਿੰਦੇ।
ਉਹਨਾਂ ਦੀ ਕੁੜੀਆਂ ਵੀ ਲੈ ਗਈ ਪਿੱਛੇ।
ਉਹ ਪਤਾ ਨਹੀਂ ਕਿਤੇ।
ਮੰਨਾ ਬੁਆ ਦੀ ਕੁੜੀ ਬੁਆ।
ਨਕੋਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ। ਅੱਜ ਕਰਵਾ ਚੌਥ, ਕਰਵਾ ਚੌਥ ਜਿਹੜਾ ਵਰਤ ਹੈਗਾ ਵਾ, ਇੱਕ ਪਵਿੱਤਰ ਤਿਉਹਾਰ ਮੰਨਿਆ ਜਾਂਦਾ ਹੈਗਾ ਵਾ, ਕਿਉਂਕਿ ਇਹ ਲੰਮੀ ਉਮਰ ਵਾਸਤੇ ਆਪਣੀ ਪਤੀ ਦੀ ਜਿਹੜੀ ਹੈਗੀਆਂ ਮਹਿਲਾਵਾਂ ਜਿਹੜੀਆਂ ਆਪਣੇ ਪ- ਪਤੀ ਵਾਸਤੇ ਇਹ ਵਰਤ ਰੱਖਦੀਆਂ ਨੇ। ਮਹਿਲਾਵਾਂ ਵੱਲੋਂ ਜਿਹੜੇ ਹੈਗੇ ਕਥਾ ਦੀ ਰਸਮ ਕੀਤੀ ਜਾ ਗਈ ਹੈਗੀ ਆ, ਉਸ ਤੋਂ ਬਾਅਦ ਜਿਹੜਾ ਹੈਗਾ ਇਕੱਠੇ ਹੋਏ ਆ। ਕੀ ਕਹਿਣਾ ਚਾਹੋਗੇ?
ਅਹ ਕਹਿਣਾ ਚਾਹੂੰਗੀ, ਮੇਰੀ ਸਾਰੀਆਂ ਫਰੈਂਡਸ ਮੇਰੇ ਨਾਲ ਹੈ ਔਰ ਇਹ ਡੇ ਮੈਨੂੰ ਬਹੁਤ, ਕਹਿੰਦੇ ਨੇ ਪੂਰੇ ਸਾਲ ਦੀ ਇੱਕ ਦੇ ਵਿੱਚ ਵੇਟ ਹੁੰਦੀ ਹੈ ਕਿ ਅਸੀਂ ਸਾਰਿਆਂ ਨੇ ਇਕੱਠੇ ਦਾ ਰੈਡੀ ਹੋ ਕੇ ਇਕੱਠੇ ਮਿਲਣਾ ਹੈਗਾ। ਤੇ ਵਰਤ ਨੂੰ ਜੇ ਲੈ ਕੇ ਚੱਲੀਏ ਤੇ ਦੇਖੋ, ਵਰਤ ਸਾਡੇ ਰੀਤੀ ਰਿਵਾਜ ਹੈ ਜਿਹਨੂੰ ਸਾਨੂੰ ਮੰਨਣਾ ਬਹੁਤ ਜ਼ਰੂਰੀ ਹੈਗਾ ਔਰ ਜੇ ਰੀਤੀ ਰਿਵਾਜ ਨੂੰ ਮੰਨਾਂਗੇ, ਜਦ ਅਸੀਂ ਅੱਜ ਖੁਦ ਫੋਲੋ ਕਰਾਂਗੇ, ਤਾਂ ਹੀ ਅਸੀਂ ਆਉਣ ਵਾਲੀ ਜਨਰੇਸ਼ਨ ਨੂੰ ਵੀ ਫੋਲੋ ਕਰਾ ਸਕਦੇ ਹਾਂ।
ਅੱਜ ਸੋਸ਼ਲ ਮੀਡੀਆ ਸੋਸ਼ਲ ਮੀਡੀਆ ਕਾਫੀ ਐਕਟਿਵ ਹੈਗਾ, ਕਿਸ ਤਰ੍ਹਾਂ ਦੇਖਦੇ ਆ?
ਦੇਖਿਏ, ਸੋਸ਼ਲ ਮੀਡੀਆ ਇੱਕ ਤਰ੍ਹਾਂ ਦੇ ਲਈ ਬਹੁਤ ਅੱਛੀ ਚੀਜ਼ ਹੈ ਹਰ ਇੱਕ ਚੀਜ਼ ਨੂੰ ਮੈਸੇਜ ਦੇਣ ਲਈ, ਪਰ ਮੇਰੇ ਤਰ੍ਹਾਂ ਹਿਸਾਬ ਨਾਲ ਮੈਂ ਇੱਕ ਮੈਸੇਜ ਦੇਣਾ ਚਾਹੂੰਗੀ। ਦੇਖੋ, ਕਿਸੇ ਵੀ ਚੀਜ਼ ਦਾ ਮਜ਼ਾਕ ਨਾ ਬਣਾਓ।
ਜਿਹੜਾ ਪਵਿੱਤਰ ਤਿਉਹਾਰ ਹੈ, ਪਵਿੱਤਰ ਕਰਵਾ ਚੌਥ ਦਾ ਵਰਤ ਹੈ, ਜਿਹੜੀਆਂ ਲੇਡੀਜ਼ ਆਪਣੇ ਹਸਬੈਂਡਸ ਲਈ ਰੱਖਦੀਆਂ, ਇਹਨਾਂ ਨੂੰ ਪਲੀਜ਼ ਫੇਕ ਨਾ ਮੰਨੋ। ਦੇਖੋ, ਦਿਲੋਂ ਮੰਨਣਾ ਹਰ ਕਿਸੇ ਲਈ ਆਪਣੇ ਲਈ ਜ਼ਰੂਰੀ ਹੈ। ਮੰਨੋ ਤਾਂ ਸਾਰਾ ਕੁਝ, ਨਾ ਮੰਨੋ ਤਾਂ ਕੁਝ ਵੀ ਨਹੀਂ।
ਸੋਸ਼ਲ ਮੀਡੀਆ ਤੇ ਕਾਫੀ ਅੱਜ ਮਜ਼ਾਕ ਬਣਾਇਆ ਜਾ ਰਿਹਾ ਹਰ ਦਿਨ ਤਿਉਹਾਰ ਦਾ, ਪਰ ਪਹਿਲਾਂ ਤਾਂ ਆਪਾਂ ਇਹ ਗੱਲ ਕਰਾਂਗੇ, ਅੱਜ ਕਰਵਾ ਚੌਥ ਦਾ ਵਰਤ ਹੈਗਾ, ਕੀ ਕਹਿਣਾ ਚਾਹੋਗੇ?
ਕਰਵਾ ਚੌਥ ਅਸੀਂ ਆਪਣੇ ਹਸਬੈਂਡ ਦੀ ਲੰਬੀ ਉਮਰ ਲਈ ਰੱਖਦੇ ਹਾਂ ਔਰ ਸੋਸ਼ਲ ਮੀਡੀਆ ਦੀ ਇਹ ਸੋਸ਼ਲ ਮੀਡੀਆ ਇੱਕ ਜ਼ਰੀਆ ਹੈ ਜੀ। ਅਸੀਂ ਇਹਨੂੰ ਦੋ ਤਰ੍ਹਾਂ ਦੇਖਾਂਗੇ। ਇਹ ਨਹੀਂ ਕਿ ਮਜ਼ਾਕ ਵੀ ਬਣਾਉਂਦੇ, ਇਸੇ ਸੋਸ਼ਲ ਮੀਡੀਆ ਰਾਹੀਂ ਸਾਡੇ ਅੱਗੋਂ ਬੱਚਿਆਂ ਨੂੰ, ਸਾਡੀ ਜਨਰੇਸ਼ਨ ਨੂੰ, ਅੱਗੋਂ ਆਉਣ ਵਾਲੀ ਨੂੰ ਵੀ ਪਤਾ ਲੱਗਦਾ ਕਿ ਅਸੀਂ ਇਹ ਤਿਉਹਾਰ ਮਨਾਏ ਹੈ ਤੇ ਅੱਗੋਂ ਅਸੀਂ ਮਨਾਉਣੇ ਆ, ਇਹਨੂੰ ਸੈਲੀਬ੍ਰੇਟ ਕਿੱਦਾਂ ਕਰਨਾ। ਇਹ ਅਸੀਂ ਦੋ ਤਰ੍ਹਾਂ ਨਾਲ ਦੇਖਾਂਗੇ। ਜੋ ਮਜ਼ਾਕ ਬਣਾਉਂਦੇ ਉਹਨਾਂ ਦੀ ਆਪਣੀ ਥਿੰਕਿੰਗ ਹੈ।
ਆਪਣੀ ਥਿੰਕਿੰਗ ਹੈਗੀ ਆ। ਇਹ ਬਹੁਤ ਵਧੀਆ ਮੈਸੇਜ ਹੈਗਾ ਕਿਉਂਕਿ ਸੋਸ਼ਲ ਮੀਡੀਆ ਜਿਹੜਾ ਹੈਗਾ ਕਾਫੀ ਐਕਟਿਵ ਹੈਗਾ ਵਾ, ਪਰ ਅੱਜ ਇੱਕ ਵੱਡਾ ਤਿਉਹਾਰ ਕਰਵਾ ਚੌਥ ਦਾ ਵਰਤ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਸਾਰੇ ਭੈਣਾਂ ਨੂੰ ਔਰ ਜੋ ਵੀ ਕਰਵਾ ਚੌਥ ਦਾ ਵਰਤ ਰੱਖਦੀਆਂ, ਸਭ ਨੂੰ ਬਹੁਤ-ਬਹੁਤ ਮੁਬਾਰਕਾਂ। ਔਰ ਦੂਸਰਾ, ਸੋਸ਼ਲ ਮੀਡੀਆ ਦੇ ਨਾਲ ਜੋ ਅੱਜਕੱਲ ਹੋ ਰਿਹਾ, ਉਹ ਸਾਰਿਆਂ ਲਈ ਇੱਕ ਕਾਮਨ ਗੱਲ ਹੈ, ਠੀਕ ਹੈ। ਇਹ ਤਿਉਹਾਰ ਜਿੱਦਾਂ ਦੀਵਾਲੀ ਮਨਾਉਂਦੇ ਹਾਂ ਆਪਾਂ, ਬਾਕੀ ਤਿਉਹਾਰ ਮਨਾਉਂਦੇ, ਸੇਮ ਐਜ਼ it is ਪਤੀ ਦੀ ਲੰਬੀ ਉਮਰ ਲਈ ਆਪਾਂ ਮਨਾਉਂਦੇ ਹਾਂ। ਇਹਦੇ ਵਿੱਚ ਕੋਈ ਸੋਸ਼ਲ ਮੀਡੀਆ ਜਾਂ ਆਪਣੇ ਆਪ ਨੂੰ ਜੋ ਪ੍ਰਸ- ਪ੍ਰਸਤੁਤ ਕਰਦੇ ਆ, ਜੇ ਮੰਨ ਲਓ ਵੀਡੀਓਜ਼ ਬਣਾਉਂਦੇ ਆ ਜਾਂ ਆਪਣੀ ਸਨੈਪਚੈਟ ਤੇ ਜਾਂ ਇੰਸਟਾ ਤੇ, ਪਰ ਉਹ ਮੈਸੇਜ ਤਾਂ ਇੱਕ ਹੀ ਜਾਂਦਾ ਹੈ ਕਿ ਇਹ ਪਤੀ ਦੀ ਲੰਬੀ ਉਮਰ ਲਈ ਹੈ, ਤਾਂ ਸਾਰਿਆਂ ਨੂੰ ਇਹ ਵਰਤ ਕਰਨਾ ਹੀ ਚਾਹੀਦਾ। Thank you.
ਵਰਤ ਕਰਨਾ ਚਾਹੀਦਾ। ਇਸ ਨੂੰ ਲੈ ਕੇ ਜਿਹੜਾ ਹੈਗਾ ਵਾ ਅੱਜ ਖਾਸ ਕਰਕੇ ਗੱਲ ਕਰੀਏ ਤਾਂ ਨਕੋਦਰ ਦੇ ਵਿੱਚ ਕਾਫੀ ਰੌਣਕਾਂ ਦੇਖਣ ਨੂੰ ਮਿਲ ਰਹੀਆਂ। ਪਰਸਨ ਨਾਲ ਪਨੀਤ ਅਰੋੜਾ, ਨਕੋਦਰ।